ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਕਿਵੇਂ ਹੋ ਸਾਰੇ ਭੈਣ ਭਰਾ, ਠੀਕ ਠਾਕ ਹੋ? ਤੇ ਮੈਂ ਉਮੀਦ ਕਰਦੀ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਮਾਲਕ ਦੀ ਕਿਰਪਾ ਨਾਲ ਠੀਕ ਠਾਕ ਆ। ਤੇ ਅੱਜ ਫੇਰ ਅਸੀਂ ਤੁਹਾਡੇ ਨਾਲ ਵਾਅਦਾ ਕੀਤਾ ਕਿ ਡੇਲੀ ਵਲੌਗ ਪਾਵਾਂਗੇ, ਛੋਟਾ ਛੋਟਾ ਹੀ ਪਾਵਾਂਗੇ। ਤੇ ਪਰ ਥੋੜ੍ਹੀ ਜਿਹੀ ਫੇਰ ਮੁਸ਼ਕਲ ਆਉਣ ਦੇ ਕਰਕੇ ਆਪਾਂ ਜਿਹੜਾ ਵਲੌਗ ਬਿਲਕੁਲ ਨਹੀਂ ਬਣਾਇਆ ਗਿਆ ਸਾਡੇ ਕੋਲ। ਤੇ ਇੱਕ ਦੋ ਵਲੌਗ ਮੈਂ ਬਣਾਏ ਆ ਜਿਹੜੇ ਮੈਂ ਤੁਹਾਨੂੰ ਪਾਉਂਗੀ ਜ਼ਰੂਰ ਇੱਕ ਦੋ ਦਿਨ ਦੇ ਵਿੱਚ, ਉਹ ਵੀ ਜਿੱਦਾਂ ਕਿ ਭਾਂਡਾ ਭੁੰਡਾ ਬਣਾਇਆ ਸੀ ਉਹਦੇ। ਤੇ ਬਾਕੀ ਮਸ਼ੀਨ ਮੈਂ ਲਾਈ ਹੋਈ ਆ ਤੇ ਕੱਪੜੇ ਹੋ ਗਏ, ਅੱਧੇ ਕੱਪੜੇ ਧੋਣ ਵਾਲੇ, ਅੱਧੇ ਮੈਂ ਪਾਏ ਥੋੜ੍ਹੇ ਥੋੜ੍ਹੇ, ਫਿਰ ਪਾਈ ਦੇ ਇਹਦੇ ਵਿੱਚ। ਤੇ ਬਾਕੀ ਮੈਂ ਤੁਹਾਨੂੰ ਦੱਸਣਾ ਸੀ ਇਹ ਕਿ ਥੋੜ੍ਹੀ ਜਿਹੀ ਮੁਸ਼ਕਲ ਸਾਨੂੰ ਫੇਰ ਆ ਗਈ ਸੀ, ਉਹਦੇ ਚੱਕਰ 'ਚ ਮੇਰਾ ਮਨ ਨਹੀਂ ਕੀਤਾ ਕਿ ਮੈਂ ਵਲੌਗ ਬਣਾਵਾਂ। ਤੇ ਠੰਡ ਜਿਹੜੀ ਉਹ ਬਹੁਤ ਪੈਣ ਡਈ ਆ। ਤੇ ਆਪਣਾ ਵੱਡਾ ਬੱਚਾ ਉਹ ਵੇਖੋ ਅੰਦਰ ਪੜ੍ਹਨ ਡਿਆ, ਤੇ ਆਹ ਜਿਹੜੇ ਨਿੱਕੇ ਆ ਨਾ, ਇਹਨਾਂ ਦੋਵਾਂ ਨੇ ਕੁੱਟ ਖਾਣੀ ਆ। ਇਹਨਾਂ ਨਹਾ ਨੂਹ ਲਿਆ ਵਾ ਤੇ ਸਾਰਿਆਂ ਨੇ ਨਹਾ ਲਿਆ, ਇਹਨਾਂ ਵੀ ਨਹਾ ਲਿਆ, ਤੇ ਪਰ ਇਹ ਦੋਵੇਂ ਬਹੁਤ ਖਰਾਬ ਬੱਚੇ ਆ। ਇਹ ਦੋਵੇਂ ਬਾਹਰ ਬੈਠੇ ਠੰਡ ਦੇ ਵਿੱਚ। ਠੰਡ ਲੱਗਦੀ ਤੁਹਾਨੂੰ ਉੱਥੇ? ਹੈਂ? ਦੱਸ, ਠੰਡ ਲੱਗਦੀ ਕਿ ਨਹੀਂ ਲੱਗਦੀ?
ਨਹੀਂ ਲੱਗਦੀ।
ਚੱਲ ਜਾਓ ਫਿਰ ਭੱਜੋ। ਇੰਨੇ ਸਾਰੇ ਕੱਪੜੇ, ਕੱਪੜੇ ਬਹੁਤ ਪਾਉਂਦੀ ਤੇ ਬਹੁਤ ਜ਼ਿਆਦਾ ਪਾਉਂਦੀ ਆ ਕੱਪੜੇ। ਇਹਨੂੰ ਤੇ ਵੱਢਦੇ ਆ ਕੱਪੜੇ, ਜਿੱਦਾਂ ਕਹੂਗੀ ਇੱਕ ਪਾਉਣਾ, ਦੋ ਪਾਉਣਾ। ਤੇ ਠੰਡ ਤੁਹਾਨੂੰ ਜਿੱਦਾਂ ਪਤਾ ਬਹੁਤ ਜ਼ਿਆਦਾ ਠੰਡ ਦੇ ਕਰਕੇ ਛੁੱਟੀਆਂ ਹੋ ਗਈਆਂ ਵਾ, ਤੇ ਛੁੱਟੀਆਂ ਜਿਹੜੀਆਂ ਖਤਮ ਹੋ ਗਈਆਂ, ਫੇਰ ਵੱਧ ਗਈਆਂ ਵਾ। ਤੇ ਇਹਨਾਂ ਨੇ ਸਾਨੂੰ ਬੜਾ ਹੀ ਤੰਗ ਕੀਤਾ ਵਾ। ਛੁੱਟੀਆਂ ਕਾਹਦੀਆਂ ਵਧੀਆਂ, ਸਾਡੇ ਲਈ ਤੇ ਮੁਸੀਬਤ ਬਣ ਗਈ ਆ। ਤੇ ਪਾਪਾ ਇਹਨਾਂ ਦੇ ਡਿਊਟੀ ਚਲੇ ਗਏ ਸੀ ਤੇ ਮੈਨੂੰ ਕੱਲ੍ਹ ਹੀ ਕਹਿਣ ਡੇ, ਕਹਿੰਦੇ ਤੂੰ ਹੁਣ ਕਦੀ ਵਲੌਗ ਨਹੀਂ ਪਾਇਆ। ਤੇ ਮੈਂ ਕਿਹਾ ਵੀ ਕੀ ਕਰਾਂ, ਜਦੋਂ ਮੁਸ਼ਕਲ ਦੇ ਵਿੱਚ ਕਿਸੇ ਦੇ ਹੋਈਏ ਤੇ ਟੈਨਸ਼ਨ 'ਚ ਫਿਰ ਨਹੀਂ ਦਿਲ ਕਰਦਾ। ਤੇ ਮੈਂ ਕਿਹਾ ਮੇਰਾ ਦਿਲ ਨਹੀਂ ਕਰਦਾ ਰਿਹਾ। ਤੇ ਅੱਜ ਮੈਂ ਸੋਚਿਆ ਵੀ ਨਹੀਂ, ਅੱਜ ਜ਼ਰੂਰ। ਤੇ ਆਹ ਵੇਖੋ ਇਹਨਾਂ ਦੇ ਕੰਮ, ਇਹ ਇੱਥੇ ਹਵਾ 'ਚ ਬਹਿ ਰਹਿੰਦੇ ਦੋਵੇਂ ਜਣੇ। ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਸੀਂ ਨਹਾਤਾ ਵਾ ਤੇ ਤੁਸੀਂ ਏਦਾਂ ਹੀ ਆਣ ਕੇ ਇੱਥੇ ਬਹਿ ਜਾਂਦੇ ਜੇ।
ਕੱਪੜੇ ਪਾਏ ਆ।
ਕੱਪੜੇ ਪਾਏ, ਕੱਪੜੇ ਤੇ ਮੈਂ ਵੀ ਪਾਏ, ਠੰਡ ਤੇ ਮੈਨੂੰ ਫਿਰ ਵੀ ਲੱਗਣ ਡਈ ਆ।
ਤੁਹਾਨੂੰ ਤੁਸੀਂ ਗਲਵਜ਼ ਨਹੀਂ ਪਾਏ।
ਅੱਛਾ, ਤੇਰੇ ਗਲਵਜ਼ਾਂ ਨਾਲ ਠੰਡ ਰੁਕੀ ਆ।
ਟੋਪੀ ਵੀ ਨਹੀਂ ਪਾਈ।
ਟੋਪੀ ਮੈਂ ਹੁਣੇ ਲਾਹੀ ਆ, ਟੋਪੀ ਮੈਂ ਪਾਈ ਸੀ ਨਹਾ ਕੇ, ਹੁਣੇ ਲਾਹੀ ਆ ਮੈਂ। ਵਾਲ ਲੱਗੀ ਹਾਂ ਆਪਣੇ ਬਣਾਉਣ।
ਮੇਰੇ ਵਾਲ।
ਹਾਂ, ਵਾਲ ਨਹੀਂ ਤੇ ਉਹ ਵੇਖੋ ਚਿੱਬੜ ਜਿਹਾ ਸਿਰਹਾਣਾ ਸਰਹੂਣਾ ਲੈ ਆਉਂਦਾ ਵਾ, ਇੱਥੇ ਪਿਆ ਰਹਿੰਦਾ ਲੰਮੇ ਆਣ ਕੇ। ਠੰਡ ਆਖਰਾਂ ਦੀ ਆ, ਹੈ ਤੇ ਚਲੋ ਹਾਲ ਦੇ ਨੀਚੇ ਹੀ ਹੁੰਦਾ ਵਾ, ਫਿਰ ਵੀ ਠੰਡ ਹਵਾ ਤੇ ਜਾਂਦੀ ਆ। ਤੇ ਮੈਂ ਗਈ ਹਾਂ ਦੁੱਧ ਲੈਣ ਸਕੂਟਰੀ ਦੇ ਉੱਤੇ, ਤੇ ਮੇਰੀ ਇੰਨੀ ਕੁ ਬੁਰੀ ਹਾਲ ਹੋ ਗਈ ਕਿ ਬਹੁਤ ਜ਼ਿਆਦਾ ਹੀ ਕੰਡੀਸ਼ਨ ਜਿਹੜੀ ਖਰਾਬ, ਮੇਰੇ ਹੱਥ ਜਿਹੜੇ ਸੀ ਬਿਲਕੁਲ ਆਕੜ ਗਏ ਸੀ। ਤੇ ਮੈਂ ਇਹਦੇ ਪਾਪਾ ਨੂੰ ਦੱਸਣ ਡਈ ਹਾਂ, ਮੈਂ ਕਿਹਾ ਮੇਰੇ ਹੱਥ ਪੂਰੇ ਆਕੜ ਤੇ ਹੱਸਣ ਡੇ, ਕਹਿੰਦੇ ਤੂੰ ਗਲਵਜ਼ ਨਹੀਂ ਪਾਏ ਹੋਣੇ। ਤੇ ਵਾਕਿਆ ਮੈਂ ਗਲਵਜ਼ ਨਹੀਂ ਪਾਏ, ਮੈਂ ਇਦਾਂ ਹੀ ਚਲੇ ਗਈ ਹਾਂ। ਤੇ ਆਪਣਾ ਵੱਡਾ ਬੱਚਾ ਪੜ੍ਹਨ ਡਿਆ ਫੇਰ। ਆ ਜਾਓ ਤੁਸੀਂ ਵੀ ਮਾੜਾ ਜਿਹਾ ਬਾਹਰ। ਹੈਂ? ਤੇ ਇਹਨਾਂ ਦੇ ਜਿੱਦਾਂ ਤੁਹਾਨੂੰ ਪਤਾ ਆਨਲਾਈਨ ਕਲਾਸਾਂ ਲੱਗਦੀਆਂ, ਹੁਣ ਫੋਨ ਉਹਦੇ ਕਰਕੇ ਵੀ ਮਤਲਬ ਕਿ 10-12 ਦਿਨ ਹੋ ਗਏ ਬਿਜ਼ੀ ਹੁੰਦਾ ਫੋਨ ਉਹਦੇ ਕਰਕੇ ਵੀ। ਤੇ ਬਾਕੀ ਅਸੀਂ ਕੱਪੜੇ ਕੁੱਪੜੇ ਲਏ ਧੋ, ਤੇ ਧੁੱਪ ਕੱਲ੍ਹ ਨਿਕਲੀ ਸੀ 3 ਕੁ ਵਜੇ ਨਾਲ, ਅੱਜ ਵੀ ਹੈਗਾ ਆ ਕਿ ਸ਼ਾਇਦ ਲੇਟ ਨਿਕਲੂਗੀ।
ਤੇ ਮੈਂ ਸੋਚਿਆ ਕਿ ਆਪਾਂ ਵਲੌਗ ਜ਼ਰੂਰ ਪਾਉਣਾ ਵਾ ਹੁਣ, ਭਾਵੇਂ 3-4 ਮਿੰਟ ਦਾ ਹੀ ਪਾਵਾਂ, ਪਾਉਂਗੀ ਜ਼ਰੂਰ, ਭਾਵੇਂ 2 ਮਿੰਟ ਦਾ ਹੀ ਪਾਵਾਂ। ਇਹਦੇ ਪਾਪਾ ਮੈਨੂੰ ਕਹਿੰਦੇ, ਤੂੰ ਹਰ ਵਾਰੀ ਕਹਿ ਦਿੰਦੀ ਆ, ਵਾਅਦਾ ਕਰ ਲੈਨੀ ਆ, ਸਾਰਿਆਂ ਨੂੰ ਕਹਿ ਦਿੰਦੀ ਮੈਂ ਵਲੌਗ ਪਾਉਂਗੀ, ਫਿਰ ਤੂੰ ਬਣਾਉਂਦੀ ਨਹੀਂ ਆ। ਤੇ ਐਕਚੁਅਲੀ ਬੜੀ ਮੁਸ਼ਕਲ ਜਿਹੀ ਆ ਗਈ ਫਿਰ ਘਰ ਦੇ ਵਿੱਚ, ਤੇ ਉਹਦੇ ਮਨ ਨਹੀਂ ਕਰਦਾ, ਫ੍ਰੀ ਵੀ ਹੁੰਦੀ ਰਹੀ ਆ। ਤੇ ਮਾਲਕ ਦੀ ਕਿਰਪਾ ਨਾਲ ਗੈਸਟ ਵੀ ਕਾਫੀ ਆਏ ਸੀ ਘਰੇ। ਤੇ ਚਲੋ ਟਾਈਮ ਵੀ ਹੈਗਾ ਸੀ ਵਲੌਗ ਦਾ, ਕਿਉਂਕਿ ਵਲੌਗ ਵੀ ਜਿਹੜੇ ਸੀ ਆਪਣੇ ਬਹੁਤ ਵਧੀਆ ਬਣਨੇ ਸੀ, ਕਿਉਂਕਿ ਜਿੱਦਾਂ ਸਾਡੇ ਪ੍ਰਾਹੁਣੇ ਪ੍ਰਾਹੁਣੇ ਕਾਫੀ ਆਏ, ਇੱਦਾਂ ਬੱਚੇ ਛੋਟੇ ਛੋਟੇ ਕਰਕੇ। ਕ੍ਰਿਸਮਸ ਦਾ ਵੀ ਨਹੀਂ ਬਣਾਇਆ ਆਪਾਂ, ਨਵੇਂ ਸਾਲ ਦਾ ਵੀ ਨਹੀਂ ਬਣਾਇਆ, ਕਿਉਂਕਿ ਪਰੇਸ਼ਾਨੀ, ਜਦੋਂ ਮਨ ਪਰੇਸ਼ਾਨ ਜਿਹਾ ਹੋਵੇ ਫਿਰ ਦਿਲ ਨਹੀਂ ਕਰਦਾ। ਉਹਦੇ ਕਰਕੇ ਮੇਰਾ ਬਿਲਕੁਲ ਦਿਲ ਨਹੀਂ ਕਰਦਾ। ਤੇ 2 ਦਿਨ ਹੋ ਗਏ ਆ, ਤਿੰਨ, ਕਿ ਥੋੜ੍ਹੀ ਜਿਹੀ ਟੈਨਸ਼ਨ ਫਿਰ ਫਰੀ ਹੋਈ ਆ ਤੇ ਸੋਚਿਆ ਵੀ ਨਹੀਂ, ਆਪਾਂ ਭੈਣ ਭਰਾਵਾਂ ਨਾਲ ਫਿਰ ਮਿਲੀਏ। ਕੋਸ਼ਿਸ਼ ਇਹੀ ਹੈ ਮੇਰੀ ਕਿ ਮੈਂ ਪਾਵਾਂ, ਤੇ ਤੁਸੀਂ ਸਾਰੇ ਭੈਣ ਭਰਾ ਅਰਦਾਸ ਬੇਨਤੀ ਕਰੋ ਕਿ ਜਿਹੜਾ ਸਾਡਾ ਸਮਾਂ ਚੱਲਣ ਡਿਆ, ਪਰਮਾਤਮਾ ਵਧੀਆ ਵਧੀਆ ਲਿਆਵੇ, ਵਧੀਆ ਹੋਇਆ, ਹੋਰ ਵਧੀਆ ਪਰਮਾਤਮਾ ਲਿਆਵੇ, ਤੇ ਅਸੀਂ ਟੈਨਸ਼ਨ ਪਰੇਸ਼ਾਨੀ 'ਚ ਨਾ ਰਹੀਏ ਤੇ ਆਪਾਂ ਜਿਹੜਾ ਵਲੌਗ ਆ ਉਹ ਕੋਸ਼ਿਸ਼ ਕਰੀਏ ਕਿ ਪਾਈਏ। ਕੋਈ ਗੱਲ ਨਹੀਂ ਪਾਈ ਤੇ ਮੰਮਾ ਆਹ ਵਾਲੀ ਟੋਪੀ ਜੋ ਬੱਚੇ ਪਾਉਂਦੇ ਆ, ਤੂੰ ਬੱਚਾ ਹੀ ਆ ਅਜੇ, ਅਜੇ ਤੂੰ 12 ਸਾਲ ਦਾ ਹੋਣਾ ਆ।
ਹੋਣ ਲੱਗਾ ਵਾ।
ਹਾਂ, ਹੋਣ ਲੱਗਾ ਉਹ ਹੈਗੇ ਆ। ਤੇ ਬਾਕੀ ਚਲੋ ਕੋਈ ਗੱਲ ਨਹੀਂ, ਮਾਲਕ ਕੱਟਦਾ ਪਿਆ ਸਾਡੇ ਦੁੱਖ ਜਿਹੜੇ ਸਾਡੇ ਤੇ ਆਉਂਦੇ ਆ। ਤੇ ਕੁਛ ਠੀਕ ਹੈ, ਇੱਥੇ ਕਰਦੇ ਆਪਾਂ ਵਲੌਗ ਨੂੰ ਐਂਡ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਸਾਰਿਆਂ ਦਾ। ਤੇ ਆਪਾਂ ਬਣਾ ਕੇ ਪੀਏ ਜੀ ਹੁਣ ਚਾਹ, ਕਿਉਂਕਿ ਚਾਹ ਪੀ ਕੇ ਤੇ ਫਿਰ ਆਪਾਂ ਥੋੜ੍ਹਾ ਜਿਹਾ ਬਵਾਂਗੇ ਰੱਬ ਰੱਬ ਕਰਨ ਵਾਸਤੇ। ਤੇ ਚਲੋ ਮੇਰਾ ਬਹੁਤ ਬਹੁਤ ਤੁਹਾਡਾ ਧੰਨਵਾਦ ਸਾਰਿਆਂ ਦਾ। ਤੇ ਮੈਂ ਇਹੀ ਗੱਲ ਕਹਿਣਾ ਚਾਹੁੰਦੀ ਕਿ ਮਤਲਬ ਸਾਨੂੰ ਵੀਡੀਓ ਮੇਰਾ ਬਣਾਉਣ ਦਾ ਇੱਕ ਤੇ ਚਲੋ ਟੈਨਸ਼ਨ ਪਰੇਸ਼ਾਨੀ ਤੇ ਹੈਗੀ ਹੈਗੀ ਘਰ ਦੇ ਵਿੱਚ, ਨੰਬਰ ਦੂਜਾ ਵੀ ਟੈਨਸ਼ਨ ਇਹ ਹੁੰਦਾ ਵਾ ਕਿ ਜਦੋਂ ਵਲੌਗ ਕੋਈ ਵੇਂਹਦਾ ਨਹੀਂ ਭੈਣ ਭਰਾ, ਬਹੁਤ ਘੱਟ ਵਿਊ ਆਉਂਦੇ ਆ, ਫਿਰ ਮੇਰਾ ਮਨ ਹੋਰ ਦੁਖੀ ਹੁੰਦਾ ਕਿ ਯਾਰ ਇੱਕ ਤੇ ਟੈਨਸ਼ਨ ਪਰੇਸ਼ਾਨੀ ਵਿੱਚ ਮੈਂ ਵਲੌਗ ਬਣਾਉਣ ਡਈ ਆ ਜਾਂ ਬਣਾਉਂਗੀ, ਫਿਰ ਕੋਈ ਵੇਂਹਦਾ ਨਹੀਂ, ਫਿਰ ਸਗੋਂ ਮਨ ਹੁੰਦਾ ਕਿ ਯਾਰ ਛੱਡ ਖਹਿੜਾ, ਕੀ ਬਣਾਉਣਾ ਆ। ਤੇ ਚਲੋ ਠੀਕ ਹੈ ਜੀ, ਹੁਣ ਸਾਡੇ ਵਲੌਗ ਨੂੰ ਸਾਰੇ ਜਣੇ ਵੱਧ ਤੋਂ ਵੱਧ ਪਿਆਰ ਦਿਓ ਤੇ ਤੁਹਾਨੂੰ ਕੋਸ਼ਿਸ਼ ਮੇਰੀ ਇਹੋ ਹੀ ਹੈ ਵੀ ਵਧੀਆ ਤੋਂ ਵਧੀਆ ਤੇ ਨਵੇਂ ਤੋਂ ਨਵਾਂ ਵਲੌਗ ਆਊਗਾ। ਜੇ ਅਸੀਂ ਬਾਜ਼ਾਰ ਜਾਊਂਗੀ ਉੱਥੇ ਬਣਾਊਂਗੀ, ਕਿ ਮੇਰੀ ਆਦਤ ਆ ਜਦੋਂ ਮੈਂ ਬਾਜ਼ਾਰ ਵਿੱਚ ਜਾਵਾਂ ਫਿਰ ਮੈਂ ਬਹੁਤ ਘੱਟ ਵੀਡੀਓ ਬਣਾਉਂਦੀ ਹੁੰਦੀ, ਫੋਨ ਹੀ ਕਰਦੀ ਹੁੰਦੀ ਵੀ ਪਤਾ ਨਹੀਂ ਠੀਕ ਲੱਗੇ ਕਿ ਨਾ। ਪਰ ਹੁਣ ਸੋਚਿਆ ਕਿ ਨਹੀਂ, ਹੁਣ ਜਦੋਂ ਵੀ ਸ਼ਾਪਿੰਗ ਕਰਨੀ, ਕਿਤੇ ਵੀ ਜਾਣਾ, ਜ਼ਰੂਰ ਵਲੌਗ ਬਣਾਉਣਾ ਵਾ। ਤੇ ਸਾਡੇ ਪਿਆਰ ਇੱਦਾਂ ਹੀ ਸਾਡੇ ਚੈਨਲ ਨੂੰ ਪਿਆਰ ਦਿਓ। ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ। ਤੇ ਸਾਰਿਆਂ ਨੂੰ ਮੇਰੇ ਵੱਲੋਂ ਨਵੇਂ ਸਾਲ ਦੀਆਂ ਵਧਾਈਆਂ, ਕਿਉਂਕਿ ਮੈਂ ਦਿੱਤੀਆਂ ਨਹੀਂ ਕਿਸੇ ਨੂੰ ਵਧਾਈਆਂ, ਇਸ ਕਰਕੇ ਨਵੇਂ ਸਾਲ ਸਾਰਿਆਂ ਨੂੰ ਵਧਾਈਆਂ। ਜਿਹੜੇ ਜਿਹੜੇ ਮੇਰੇ ਵਲੌਗ ਵੇਖਣਗੇ ਉਹਨਾਂ ਨੂੰ ਨਵੇਂ ਸਾਲ ਦੀਆਂ ਮੇਰੇ ਦਿਲ ਤੋਂ ਮੈਂ ਵਧਾਈਆਂ ਦਿੰਦੀ ਹਾਂ। ਤੇ ਪਰਮਾਤਮਾ ਅੱਗੇ ਅਰਦਾਸ ਕਰਨੀ ਆ ਕਿ ਸਾਰੇ ਭੈਣ ਭਰਾ ਦਾ ਜਿਹੜਾ ਨਵਾਂ ਸਾਲ ਆ ਚੜ੍ਹਿਆ ਆ, ਬਹੁਤ ਵਧੀਆ ਰਵੇ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਪਿਛਲੇ ਕੁਛ ਦਿਨ ਆਪਣੇ 2025 ਵਿੱਚ ਸਾਡੇ ਵਾਸਤੇ ਬਹੁਤ ਬੈਡ ਸੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ 2025 ਜਿਹੜਾ ਮੇਰੇ ਵਾਸਤੇ, ਸਾਡੇ ਲਈ ਬੁਰਾ ਆਇਆ ਆ, ਕਿਉਂਕਿ 2025 ਵਿੱਚ ਅਸੀਂ ਇੰਨੇ ਕੁ ਜ਼ਿਆਦਾ ਕਸ਼ਟ 'ਚ ਰਹੇ ਨਾ, ਬਹੁਤ ਜ਼ਿਆਦਾ ਸਾਡੇ ਤੇ ਕਸ਼ਟ ਆਏ।
ਤੇ ਮਤਲਬ ਕਿ ਚਲੋ ਕਸ਼ਟਾਂ ਵਿੱਚ ਵੀ ਮਾਲਕ ਨੇ ਸਾਨੂੰ ਸੰਭਾਲ ਕੇ ਰੱਖਿਆ। ਤੇ ਚਲੋ ਹਰ ਇੱਕ ਲੋਕਾਂ ਦੇ, ਮਤਲਬ ਕਈਆਂ ਭੈਣ ਭਰਾਵਾਂ ਦੇ ਵੀ ਉੱਤੇ ਆਏ, ਜਿੱਦਾਂ ਹੜ੍ਹ ਆ ਗਏ, ਬੜੀ ਮੁਸ਼ਕਲ ਹੋਈ ਸੀ ਸਾਰੇ ਭੈਣ ਭਰਾਵਾਂ ਨੂੰ। ਤੇ ਮਾਲਕ ਅੱਗੇ ਅਰਦਾਸ ਹੈ ਕਿ ਹੁਣ 2026 ਸਾਡਾ ਵੀ ਵਧੀਆ ਲੰਘੇ ਤੇ ਸਾਰੇ ਭੈਣ ਭਰਾਵਾਂ ਦਾ ਵਧੀਆ ਵਧੀਆ ਲੰਘੇ। ਤੇ ਮੇਰੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।